ਇਹ ਡਰਾਈਵਰ ਹੈ, ਡਰਾਈਵਰ ਹੈ, ਡਰਾਈਵਰ ਹੈ ਇਹ।
ਤੇ ਲਾ ਚੱਲ। ਆ ਡਰਾਈਵਰ ਹੈਗਾ, ਗੱਡੀ ਸਾਈਡ ਤੇ ਲਾ ਓਏ।
ਕਿਵੇਂ ਹੋਇਆ, ਕਿਵੇਂ ਵੀਰੇ, ਹੋਇਆ ਕਿਵੇਂ, ਹੋਇਆ ਕਿਵੇਂ?
ਆਹ ਟੈਂਪੂ ਇਹ ਉਧਰੋਂ ਪਾ ਕੇ ਟੈਂਪੂ ਆ ਰਿਹਾ, ਇਹਨੇ ਸਾਹਮਣੇ ਕੱਟ ਮਾਰਿਆ ਵਾ।
ਆ ਕੱਟਾ ਪੁਲਿਸ ਤੈਰ ਸਿੱਧਾ ਇੱਡਾ ਲੰਬਾ ਕੱਟ ਦੇ ਰਿਹਾ ਵਾ।
ਨਹੀਂ ਦੇਖਿਆ ਇਹਦਾ ਆਪਾਂ ਭੂਤ ਬਣਾਉਂਦੇ ਆ। ਇੱਧਰ ਆ ਓਏ।
ਆ ਮੋੜ ਰਿਹਾ ਵਾ।
ਕੀ ਟੈਂਪੂ ਪਲਟਿਆ? ਕੀ ਟੈਂਪੂ ਪਲਟਿਆ ਵਾ? ਸੋ ਨੰਬਰ ਦੇਖ ਸਕਦੇ ਹੋ ਗੱਡੀ ਦਾ,
ਮੀਡੀਆ ਨੂੰ ਬੁਲਾ, ਗੱਡੀ
RJ 32 G 4204। ਸੋ ਇਹ ਜਿਹੜਾ ਟਰੱਕ ਹੈ,
ਸੱਟ ਲੱਗੀ ਆ ਸਾਰੇ ਸਾਈਡ।
ਇਹ ਟਰੱਕ ਜਿਹੜਾ ਇੱਕ ਪਾਸੇ ਨੂੰ ਜਿਹੜਾ ਕਰ ਰਿਹਾ ਸੀਗਾ, ਦੂਜੇ ਰੋਂਗ ਸਾਈਡ ਨੂੰ ਕੱਟ ਰਿਹਾ ਸੀ। ਤੇ ਦੇਖ ਸਕਦੇ ਹੋ ਕਾਫੀ ਜਿਹੜੇ ਲੋਕ ਨੇ ਉਹ ਆਹ ਟੈਂਪੂ ਜਿਹੜਾ ਹੈ ਇਹ ਇਹਦੇ ਨਾਲ ਜਿਹੜਾ ਲੱਗ ਕੇ ਪਲਟ ਗਿਆ। ਇਹ ਇਧਰੋਂ ਆ ਰਿਹਾ ਸੀਗਾ ਰਸਤੇ ਤੋਂ ਤੇ ਇਧਰ ਪਾਸੇ ਜਿਹੜਾ ਮੋੜ ਰਿਹਾ ਸੀ, ਇਹਨੇ ਪਿੱਛੇ ਬਿਲਕੁਲ ਨਹੀਂ ਦੇਖਿਆ, ਜਿਸ ਦੇ ਕਾਰਨ ਇਹ ਆਟੋ ਜਿਹੜਾ ਪਿੱਛੋਂ ਸਿੱਧਾ ਆ ਰਿਹਾ ਸੀ ਤੇ ਜਿਸ ਦੇ ਕਾਰਨ ਇਹ ਟੈਂਪੂ ਇੱਕਦਮ ਹੀ ਉਸ ਦੇ ਨਾਲ ਟਕਰਾਇਆ ਤੇ ਪਲਟ ਗਿਆ। ਸੋ ਕਾਫੀ ਜਿਹੜੇ ਲੋਕ ਸੀ ਇਸ ਦੇ ਵਿੱਚ ਸਵਾਰ ਸੀਗੇ, ਇਹ ਲੋਕ ਨੇ। ਸੋ ਇੱਕ ਮਹਿਲਾ ਨੂੰ, ਇਹਨਾਂ ਨੂੰ ਭਾਜੀ ਉਹਨਾਂ ਨੂੰ ਫੋਨ ਕਰ ਦਿਓ, ਐਂਬੂਲੈਂਸ ਨੂੰ ਕਰ ਦਿਓ, ਐਂਬੂਲੈਂਸ ਨੂੰ ਫੋਨ ਕਰੋ ਭਾਜੀ।
अरे बहन थोड़ा हाथ दबा दो।
ਬਚਾਅ ਆ ਨਾ?
और नहीं आता।
ਸੋ ਇਹ ਟੈਂਪੂ ਦੇ ਵਿੱਚ ਸਵਾਰ, ਯਾਰ ਐਂਬੂਲੈਂਸ ਨੂੰ ਫੋਨ ਕਰਿਓ ਭਾਜੀ।
ਇਹ ਹਾਲਾਤ ਟਕਰਾਵ ਕਰਕੇ।
ਸੋ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜਾ ਟਰੱਕ ਹੈ, ਇਸ ਟਰੱਕ ਦੇ ਨਾਲ ਇਹ ਹਾਦਸਾ ਹੈ ਉਹ ਹੋਇਆ ਹੁਣੇ। ਤਾਂ ਕਈ ਲੋਕ ਇਸ ਦੇ ਵਿੱਚ ਸਵਾਰ ਸੀ, ਇੱਕ ਮਹਿਲਾ ਗੰਭੀਰ ਜਿਹੜੀ ਜ਼ਖਮੀ ਹੋਈ ਹੈ, ਤਾਂ ਹੋਰ ਵੀ ਜਿਹੜੇ ਲੋਕ ਨੇ, ਬੱਚੇ ਵੀ ਇਸ ਦੇ ਵਿੱਚ ਸਵਾਰ ਸਨ, ਬੱਚੇ ਵੀ ਸਵਾਰ ਸਨ। ਤਾਂ ਲਾਈਵ ਦੇਖ ਸਕਦੇ ਹੋ ਕਿ
अरे गाली दे के क्या उसका तेरा इलाज हो जाएगा?
कहाँ से बैठा है?
ਕੀ ਹੋਇਆ? ਉਹ ਗਾਲਾਂ ਦੇਣ ਲੱਗੇ, ਉਹਨੂੰ ਗਾਲ ਦੇ ਕੇ ਇਲਾਜ ਹੋ ਜਾਊਗਾ ਯਾਰ? ਆਟੋ ਵਾਲੇ ਬਾਹਰ ਤੇ ਉਹ ਗੱਡੀ ਮੋੜਨ ਲੱਗੇ ਜਿੱਤੇ, ਉਹ ਗੱਡੀ ਮੋੜਨ ਲੱਗੇ ਜੀ ਵਾਲੀ।
ਡਰਾਈਵਰ ਵਾ ਪਿਆ ਥੋੜਾ ਜਿਹਾ।
ਡਰਾਈਵਰ ਦਾ ਹੱਥ ਲਈ ਫਿਰਦਾ ਇੱਥੇ, ਆਹ ਦਿੱਤੇ ਹੱਥ ਲਈ ਫਿਰਦਾ ਡਰਾਈਵਰ।
ਤੇ ਗੱਡੇ ਵਾਲੀ ਇਹਨੂੰ ਨਹੀਂ ਪਤਾ ਗੱਡੀ ਕਿੱਥੋਂ ਮੁੜਦੀ ਪਈ ਆ।
ਕਿੱਥੇ ਡਰਾਈਵਰ, ਕਿੱਥੇ ਆ
इसको मारोगे?
ਆ ਲੈ ਇੱਕ ਤਾਂ ਨਾ ਇਹਨਾਂ ਨੇ ਵੀਡੀਓ ਵਾਲਿਆਂ ਨੇ ਕਰ ਲਿਆ।
ਡਰਾਈਵਰ? ਡਰਾਈਵਰ ਕਿੱਥੇ ਆ?
एक बार यहाँ आके कोना पे आके हाथ मारा, एक बार कट मारा।
ਨਾ।
वही कट मारा तब इसकी वजह से आपका ऑटो टकराया। ऑटो टकराया।
ਉਹ ਵੀਰ ਜੀ, ਸੈਲਫੀ ਵਾਲੇ ਨਹੀਂ ਹੈਗੇ, ਮੀਡੀਆ ਵਾਲੇ ਅਸੀਂ।
ਹਾਂ।
ਤੁਸੀਂ ਇੰਨੇ ਹੀ ਸਿਆਣੇ ਹੋ, ਤੁਸੀਂ ਐਂਬੂਲੈਂਸ ਨੂੰ ਫੋਨ ਹੀ ਕਰ ਦਿਓ, ਐਂਬੂਲੈਂਸ ਨੂੰ ਫੋਨ ਹੀ ਕਰ ਦਿਓ।
ਵੀਰ ਮੇਰੀ ਬਾਤ ਸੁਣ, ਕਹਿਣ ਦਾ ਭਾਵ ਗੱਡੀ ਸਾਰੀ ਉਰੇ ਆ ਗਈ।
ਐਂਬੂਲੈਂਸ ਨੂੰ ਫੋਨ ਕੀਤਾ ਤੁਸੀਂ?
ਸਾਡੇ ਕੋਲ ਕਿਹੜਾ ਨੰਬਰ?
ਨੰਬਰ 100 100 ਲਾਓ, 108 ਲਾਓ।
ਤੇਰੇ ਵਾਲੇ ਤੋਂ ਹੀ ਲੱਗਦਾ, ਤੇਰੇ ਵਾਲੇ ਤੋਂ ਹੀ ਲੱਗਦਾ।
ਹੈ ਨਹੀਂ, ਤੁਸੀਂ ਸਿਆਣੀਆਂ ਗੱਲਾਂ ਕਰ ਰਹੇ ਹੋ, ਮੀਡੀਆ ਵਾਲੇ ਆ ਗਏ, ਮੀਡੀਆ ਵਾਲੇ ਆ ਗਏ। ਤੁਸੀਂ ਸਿਆਣੇ ਹੋ, ਐਂਬੂਲੈਂਸ ਨੂੰ ਫੋਨ ਕਰ ਦਿਓ।
ਲੋਕ ਕਹਿੰਦੇ ਨਹੀਂ ਹੈਗੇ।
ਸੋ ਸਹੀ ਗੱਲ ਆ, ਲੋਕ ਜਿਹੜੇ ਨੇ ਉਹ ਤਮਾਸ਼ਾ ਦੇਖਣ ਵਾਲੇ ਨੇ। ਚੰਦਰ, ਐਂਬੂਲੈਂਸ ਨੂੰ ਫੋਨ ਕਰ ਯਾਰ, ਚੱਲ ਇਹਨਾਂ ਨੇ ਤਮਾਸ਼ੇ ਦੇਖਣਾ, ਐਂਬੂਲੈਂਸ ਨੂੰ ਫੋਨ ਲਾ ਰਹੇ।
ਹੈਲੋ।
ਸੋ ਤਸਵੀਰਾਂ ਦੇਖ ਸਕਦੇ ਹੋ।
ਯਾਰ, ਇੱਕ ਤਾਂ ਕੱਟ ਬੜਾ ਗਲਤ ਆ, ਕੋਈ ਕਰਾ ਦੋ ਰੇ। ਲੈ ਕੇ ਜਾ ਉਹਨਾਂ ਨੂੰ, ਤਾਂ ਜਾਣਾ ਹੋ ਜਾਣਗੇ ਉਹ।
ਸੋ ਕਈ ਲੋਕ ਇਸ ਦੇ ਵਿੱਚ ਸਵਾਰ ਸਨ ਦੋਸਤੋ, ਜੋ
108 ਤੇ ਕਰੀਏ।
ਪੁਲਿਸ ਨੂੰ ਲਾ ਦੇ ਯਾਰ। ਫਿਰ ਕਿਹੜਾ ਏਰੀਆ ਕਿਹੜਾ ਪੈਂਦਾ?
ਮਹਿੰਦਰ ਕਸ਼ਯਪ ਤੋਂ ਹੀ ਫੋਨ ਆ ਰਿਹਾ ਵਾਰ ਵਾਰ।
ਏਰੀਆ ਕਿਹੜਾ ਪੈਂਦਾ?
ਤੁਸੀਂ ਕਿੱਧਰੋਂ ਵੀਰੇ?
ਓਏ ਯਾਰ, ਇੱਕ ਤਾਂ
ਉਹ ਨਿਊਜ਼ ਆ ਦੇਖਿਓ, ਉਹ ਨਿਊਜ਼ ਆ ਗਈ।
ਹੈ
ਮੈਂ ਕਿਹਾ
ਯਾਰ, ਉਹ ਤਾਂ ਆ ਗਈ।
ਇਹ ਗਲਤੀ ਦੱਸੋ ਕਿਹਦੀ ਆ? ਗਲਤੀ ਕਿਹਦੀ ਹੈ?
ਸੋ ਦੋਸਤੋ, ਕਈ ਲੋਕ ਇਸ ਦੇ ਵਿੱਚ ਸਵਾਰ ਸਨ ਤੇ ਉਸ ਤੋਂ ਬਾਅਦ ਜਿਹੜਾ ਡਰਾਈਵਰ ਹੈ ਉਹ ਇੱਧਰ ਹੈਗਾ। ਗੱਡੀ ਦੇ ਵਿੱਚ ਡਰਾਈਵਰ ਨਜ਼ਰ ਨਹੀਂ ਆ ਰਿਹਾ ਹੁਣ। ਓਏ ਇੱਧਰ ਆ ਯਾਰ, ਓਏ ਇੱਧਰ ਆ, ਛੱਡ ਦੇ, ਇੱਧਰ ਆ, ਇੱਧਰ ਆ, ਛੱਡ ਦੇ ਸਾਰੇ ਤੋਂ। ਕਾਹਤੇ ਡਰ ਲੱਗ ਰਿਹਾ? ਗਲਤੀ ਹੋਈ ਹੈ ਨਾ ਤੇਰੇ ਕੋਲ?
गलती तो मानता हूँ भाई।
ਗਲਤੀ ਮੰਨਦਾ ਹੈ? ਬਚ ਗਿਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
हाँ,
ਤੂੰ ਉਹਨਾਂ ਦਾ ਟ੍ਰੀਟਮੈਂਟ ਕਰਾ ਦੇ, ਆਪਣੇ ਬਾਊ ਨੂੰ ਬੁਲਾ ਲਾ, ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਕੇ ਆਪਣਾ ਤੂੰ ਲੈ ਜਾ, ਅੱਗੋਂ ਧਿਆਨ ਰੱਖ, ਠੀਕ ਹੈ ਨਾ?
बस बस
ਪਰ ਇਹ ਤਾਂ ਤੈਨੂੰ ਕਰਾਉਣਾ ਹੀ ਪੈਣਾ,
मैं तो कराना तो राजी
इलाज सुनो भैया,
ਸਮਝਿਆ ਨਾ?
इलाज करा रहे।
बड़े भाई, इलाज करवा दी जाए बस, ठीक है ना?
ਇਲਾਜ ਕਰਾ ਉਹਨਾਂ ਦਾ। ਹਾਂ, ਇੱਕ ਆਟੋ ਬੁੱਕ ਕਰਾ।
हाँ,
ਨਹੀਂ,
गड्डी आपकी है तो गड्डी का भी बाबू आएगा, वो गड्डी होगा ना भैया, पहले इलाज तो करवाने दो।
गाड़ी में नुकसान हुआ?
हाँ,
गाड़ी बहुत
ਗੱਡੀ ਖਤਮ ਹੋ ਗਈ ਯਾਰ।
गाड़ी पूरी चुक गई है।
चाबी कहाँ है गाड़ी की?
ਡਰਾਈਵਰ ਨੂੰ ਪੁੱਛੋ ਨਾ ਚਾਬੀ ਕਿੱਥੇ, ਚਾਬੀ ਫੜ।
अब गाड़ी तो महाराज भी खड़ी है।
ਹਾਂ, ਗੱਲ ਕਰ ਲੈ ਬਾਊ ਨਾਲ, ਗੱਲ ਕਰ ਲੈ।
एक साइड में दबो उसको।
ਆ ਰਹੀ ਆ,
ਉਹ ਐਂ ਪਤਾ ਕੀ ਗੱਲ ਹੈ, ਆਣੀ ਸਾਈਡ ਤੋਂ ਆਟੋ ਚਲਾਉਂਦਾ ਕੇ ਲੈ ਲਓ ਯਾਰ। ਯਾਰ, ਪਤਾ ਕੀ ਹੈ, ਐਂਬੂਲੈਂਸ ਆਂਦੀ ਰਹਿੰਦੀ ਹੈ ਆਧਾ ਪੌਣਾ ਘੰਟਾ।
भाई के पास है सर।
ਉਹ ਅੰਕਲ,
ਨਹੀਂ, ਲਾਇਸੈਂਸ
ਇੱਕ ਮਿੰਟ, ਇੱਧਰ ਆ, ਇੱਧਰ ਆ,
इधर
ਇੱਧਰ ਆ।
ਛੱਡਦਾ ਭੈਣ ਚੋਦ, ਸਿਆਣਾ ਬੰਦਾ ਯਾਰ।
ਚੱਲ ਓਏ, ਗਾਲ ਨਾ ਕੱਢੋ, ਗਾਲ ਨਾ ਕੱਢੋ,
ਸਾਈਡ ਤੇ ਲਾ ਲਾ।
ਭਾਈ ਸੁਣ, ਗਲਤੀ ਹੈ ਤੂੰ ਮੰਨਦਾ, ਮਾਰਨਾ ਨਹੀਂ ਤੇ ਡਰਾਈਵਰ ਕੋ।
ਗਾਲ ਨਾ ਕੱਢੋ।
ਓ ਯਾਰ, ਇਹਨੇ ਥੋੜੀ ਮਾਰ ਰਿਹਾ, ਮਾੜੇ ਦੂਜੇ ਬੰਦੇ ਨੇ, ਇਹਨੇ ਤਾਂ ਕੁਝ ਕਹਿ ਨਹੀਂ ਰਿਹਾ। ਉਹ ਨਿਕਲ ਗਿਆ ਜਿੰਨੇ।
ਐਂਬੂਲੈਂਸ ਨੂੰ ਫੋਨ ਕਰਨਾ, ਐਂਬੂਲੈਂਸ ਆਂਦੀ ਯਾਰ।
ਇਹਦਾ ਵੀਡੀਓ ਬਣਾਉਣਾ ਭਾਜੀ, ਇਹਦਾ ਬਣਾਓ ਪਿਕਚਰ ਦਾ।
ਬਣਾਈ ਵੀਰੇ, ਬਣਾਈ, ਬਣਾਈ, ਬਣਾਈ ਹੈ ਵੀਰੇ, ਬਣਾਈ।
ਉਹ ਬੰਦਾ ਤੇ ਚਲਾ ਗਿਆ, ਮੇਰੀ ਗੱਲ ਸੁਣ।
ਆ ਦੇਖ, 14 ਮਿੰਟ ਹੋ ਗਏ ਚੱਲਦੀ ਪਈ ਹੈ।
ਠੀਕ ਹੈ, ਵਧੀਆ ਗੱਲ ਹੈ।
ਬਣ ਗਈ ਇਹਨਾਂ ਦੀ।
ਉਹ ਐ ਪਬਲਿਕ ਗਿਆ, ਉਹਨੇ ਪਟਾਕਾ ਲਾ ਕੇ ਚੱਲ ਗਿਆ, ਚਲਾ ਗਿਆ।
ਆ ਦੇਖ ਵੀਰੇ, ਸੱਟਾਂ ਜ਼ਿਆਦਾ ਹੈਗੀਆਂ। ਉਹ ਗਿਆ ਕਿੱਥੇ ਉਹ ਬੰਦਾ?
ਹੁਣ ਕਿਹਨੂੰ ਰੋਕੂੰਗਾ?
ਮਾੜੀ ਗੱਲ ਆ ਉਹਦੀ। ਸੋ ਲਾਈਵ ਦੇਖ ਸਕਦੇ ਹੋ, ਟਰੱਕ ਦੇ ਨਾਲ ਜਿਹੜਾ ਹਾਦਸਾ ਹੈ ਉਹ ਹੋਇਆ।
112 ही है ना?
ਆਂਟੀ, ਕਿੰਨੇ ਜਣੇ ਸੀਗੇ ਆਟੋ 'ਚ ਤੁਸੀਂ?
क्या चीज?
कितने आदमी थे ऑटो में?
ਆਟੋ ਮੇਂ ਕਿਤਨੇ?
आठ में सात आदमी थे।
सातों लेडीज थे।
हाँ, सात आदमी थे। उसका गलती है नहीं है, बीच में लाकर ठोक दिया, इसी का गलती है। हम लोग का ड्राइवर की गलती, हम लोग का गलती नहीं है, इसी का गलती है, बीच में लाकर गाड़ी को डाल दिया है।
अच्छा, ये कंडारी से पहले क्या हुआ? अच्छा, वो जख्मी हुए लोग?
हाँ, जख्मी हुआ है, अभी तो पैर में लगी है, अभी तो इसको बैठे हुए हैं।
बहुत लगी है।
हम लोग को तो कम चोट लगा हुआ है, उनको ज्यादा चोट लगा हुआ है।
अच्छा, ऑटो ड्राइवर ठीक है कि नहीं?
ड्राइवर हाँ ठीक है, थोड़ा बहुत चोट लगा दिया है उनको।
हेलो हेलो,
हाँ, हो गया।
यार पीसीआर का नंबर क्यों नहीं लग रहा?
112 ਤੇ ਲਾ ਦੇ।
112 ਤੇ ਹੀ ਲਾ ਰਹੇ ਆ।
ਸੋ ਇਹ ਮਹਿਲਾਵਾਂ ਸੀ, ਬੱਚੀਆਂ ਸੀਗੀਆਂ, ਉਸ ਦੇ ਵਿੱਚ ਸਵਾਰ ਸੀਗੀਆਂ, ਜੋ ਪਿੱਛੋਂ ਜਿਹੜਾ ਇਹ ਟਰੱਕ RJ 32 GD 4204, ਇਸ ਟਰੱਕ ਦੇ ਵਿੱਚ ਜਿਹੜਾ ਆਟੋ ਹੈ ਉਹ ਪਿੱਛੋਂ ਜਿਹੜਾ ਆਟੋ ਹੈ ਉਹ ਲੱਗਦਾ ਹੈ। ਸੋ ਕਾਫੀ ਮਹਿਲਾਵਾਂ ਇਸ ਵਕਤ ਇੱਥੇ ਜ਼ਖਮੀ ਵੀ ਹੈਗੀਆਂ ਨੇ। ਸੋ ਜਾਨੀ ਮਾਲੀ ਕੋਈ ਅਜਿਹਾ ਨੁਕਸਾਨ ਜਿਹੜਾ ਨਹੀਂ ਹੋਇਆ, ਪਰ ਕਈ ਮਹਿਲਾਵਾਂ ਇਸ ਦੇ ਵਿੱਚ ਸੀਗੀਆਂ, ਉਹ ਜ਼ਖਮੀ ਹੈਗੀਆਂ ਸੀ।
साथ में ये अपने बंदे सीखे सारे।
ਨਹੀਂ, ਆਟੋ 'ਚ ਆਪਣੇ ਬੰਦੇ ਸੀ ਕੋਈ ਜਿਹੜੇ ਸੱਟ ਲੱਗੀ ਜਿਨ੍ਹਾਂ ਨੂੰ?
हाँ जी, हाँ जी, मेरी घरवाली सीखा, मेरे मदर सीखा, ये सारे मेरे ही है।
ਅੱਛਾ, ਠੀਕ ਹੈ, ਠੀਕ ਹੈ,
ਹਸਪੀਟਲ ਲੈ ਜਾਓ।
ਚਲੋ
ਉਹ ਆਟੋ ਵਾਲਾ ਉਹ ਸੀਗਾ, ਆਟੋ ਵਾਲਾ ਦੂਜਾ ਸੀਗਾ।
ਇੱਕ ਵਾਰੀ ਤੁਸੀਂ ਪੁਲਿਸ ਨੂੰ ਇਨਫੋਰਮ ਕਰਕੇ ਨਾ ਫਿਰ ਤੋਂ ਕਰਾਓ।
ਹਾਂ।
ਪੁਲਿਸ ਨੂੰ ਇਨਫੋਰਮ ਕਰ ਦਿਓ ਇੱਕ ਵਾਰੀ।
ਫੋਟੋ ਕੱਢੀ ਜਾ ਕੇ। ਬਾਈ ਤੁਸੀਂ ਕਰੋ ਯਾਰ। ਆਦੇ ਮਾਰ।
ਸੋ ਇਹਨਾਂ ਦੇ
मैं करना पुलिस को फोन अब
ਪੁਲਿਸ ਨੂੰ ਇਨਫੋਰਮ ਕਰਕੇ ਫਿਰ ਕਰਾਓ।
मैं करना पुलिस को फोन।
ਬਿਲਕੁਲ, ਬਿਲਕੁਲ। ਸੋ ਵੇਖ ਸਕਦੇ ਹੋ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਇਸ ਵਕਤ ਉਹਨਾਂ ਦੇ ਪਹੁੰਚ ਚੁੱਕੇ ਨੇ ਇੱਥੇ। ਸੋ ਕਈ ਮਹਿਲਾਵਾਂ ਜ਼ਖਮੀ ਹੋਈਆਂ ਨੇ। ਸੋ ਇਹ ਟਰੱਕ ਹੈ ਜੋ ਟਰੱਕ ਸਿੱਧਾ ਜਾ ਰਿਹਾ ਸੀ ਤੇ ਪਿੱਛੋਂ ਆਟੋ ਜਿਹੜਾ ਹੈ ਉਹ ਲੱਗਿਆ। ਆਟੋ ਦੀ ਤਸਵੀਰ ਤੁਹਾਨੂੰ ਦਿਖਾ ਦਿੰਦਾ। ਇਹ ਆਟੋ, ਇਸ ਦੇ ਵਿੱਚ ਕਈ ਮਹਿਲਾਵਾਂ ਜਿਹੜੀਆਂ ਸੀ।
ਉਹ ਹੈਗੀਆਂ ਸੀ। ਤਾਂ ਆਟੋ ਦੇ ਖਰਖੱਚੇ ਜਿਹੜੇ ਨੇ ਉਹ ਵੀ ਉੱਡ ਚੁੱਕੇ ਨੇ ਇਸ ਵਕਤ। ਇਸ ਦੇ ਵਿੱਚ ਕਈ ਮਹਿਲਾਵਾਂ ਜਿਹੜੀਆਂ ਸੀ ਉਹ ਸਵਾਰ ਸੀਗੀਆਂ। ਸੋ ਆਟੋ ਦੀ ਕੰਡੀਸ਼ਨ, ਹਾਲਤ ਤੁਸੀਂ ਵੇਖ ਸਕਦੇ ਹੋ ਕਿ ਇਸ ਦੇ ਵਿੱਚ ਜਿਹੜੀਆਂ